ਦੇਖੋ, ਜਿਹੜਾ ਅ, ਬੇਅਦਬੀ ਦਾ ਮਾਮਲਾ ਸੀਗਾ, ਮੰਦਰ ਪ੍ਰਾਂਗਣ ਦੇ ਅੰਦਰ ਲੜਾਈ ਕਰਨੀ, ਝਗੜਾ ਕਰਨਾ, ਚਾਹੇ ਉਹਦੇ ਵਿੱਚ ਮੈਂ ਵੀ ਹੋਵਾਂ, ਉਹ ਬੇਅਦਬੀ ਹੋਈ ਆ। ਔਰ ਬੇਅਦਬੀ ਸਨਾਤਨ ਧਰਮ, ਹਿੰਦੂ ਸਮਾਜ ਕਦੀ ਵੀ ਕਿਸੇ ਤਰ੍ਹਾਂ ਦੀ ਬਰਦਾਸ਼ਤ ਨਹੀਂ ਕਰੇਗਾ। ਹਾਂ, ਤੁਸੀਂ ਸੇਵਾ ਕਰਨੀ ਹੈ, ਕੋਈ ਲੰਗਰ ਲਾਣਾ, ਪਰ- ਪ੍ਰਬੰਧਕ ਕਮੇਟੀ ਤੋਂ ਪਰਮਿਸ਼ਨ ਲਓ, ਜੋ ਮਰਜ਼ੀ ਲਗਾਓ। ਕੱਲ੍ਹ ਨੂੰ ਮੈਂ ਵੀ ਪ੍ਰਧਾਨ ਹੋ ਸਕਦਾ, ਕੱਲ੍ਹ ਨੂੰ ਅ, ਸ਼ੈਲੀ ਜੀ ਜਾਂ ਪ੍ਰਵੀਨ ਜੀ ਵੀ ਪ੍ਰਧਾਨ ਹੋ ਸਕਦੇ, ਲੇਕਿਨ ਪਰਮਿਸ਼ਨ ਲੈਣੀ ਜ਼ਰੂਰੀ ਹੈ। ਇਸ ਕਰਕੇ ਪਰਮਿਸ਼ਨ ਤੋਂ ਬਿਨਾਂ ਕੋਈ ਹੋਣਾ ਨਹੀਂ ਚਾਹੀਦਾ। ਜਿਹੜੀ ਕੋਈ ਮਾਰ ਕੁਟਾਈ ਜਾਂ ਬੇਅਦਬੀ ਹੋਈ ਹੈ, ਉਹ ਨਿੰਦਣਯੋਗ ਹੈ। ਔਰ ਅੱਜ ਸਾਰਾ ਸਨਾਤਨ ਧਰਮ ਲੁਧਿਆਣੇ ਦਾ ਇਕੱਠਾ ਹੋਇਆ ਸੀ ਐਸਐਚਓ ਕੋਲ ਚਾਰ ਨੰਬਰ ਧਰਨਾ ਲਾਉਣ ਲਈ, ਲੇਕਿਨ ਐਸਐਚਓ ਸਾਹਿਬ ਦੀ ਸੂਝ-ਬੂਝ ਦੇ ਨਾਲ ਇਹ ਜਿਹੜਾ ਹਾਓ ਹੱਲਾ ਹੋਣਾ ਸੀ, ਉਹ ਉਹ ਟਲ ਗਿਆ। ਅੱਜ ਉਹ ਇੱਥੇ ਆਏ ਆ, ਉਹਨਾਂ ਨੇ ਆਪਣਾ ਵਿਗਿਆਪਨ ਲੈ ਲਿਆ। ਉਹਨਾਂ ਨੇ ਆਸ਼ਵਾਸਨ ਦਿੱਤਾ ਬਈ ਆਪਾਂ ਜਿਹੜੀ ਵੀ ਬਣਦੀ ਕਾਰਵਾਈ ਕਰਾਂਗੇ, ਜਿਨ੍ਹਾਂ ਨੇ ਕੋਈ ਗਲਤੀ ਕੀਤੀ ਉਹ ਮਾਫੀ ਵੀ ਮੰਗਣਗੇ, ਔਰ ਆਇੰਦਾ ਇੱਥੇ ਕੋਈ ਵੀ ਬਿਨਾਂ ਪਰਮਿਸ਼ਨ ਤੋਂ ਕੋਈ ਵੀ ਯਾਤਰਾ, ਕੋਈ ਵੀ ਐਸਾ ਕੰਮ ਨਹੀਂ ਹੋਏਗਾ। ਔਰ ਖਾਸ ਕਰ ਗੈਰ ਸਨਾਤਨੀ ਕੋਈ ਵੀ ਕਾਰਜਕ੍ਰਮ ਦਰੇਸੀ ਦੇ ਇਸ ਰਾਮਲੀਲਾ ਮੈਦਾਨ ਦੇ ਅੰਦਰ ਗੈਰ ਸਨਾਤਨੀ ਕੋਈ ਵੀ ਕਾਰਜਕ੍ਰਮ ਨਹੀਂ ਹੋਏਗਾ। ਇਹ ਰਾਮਲੀਲਾ ਕਮੇਟੀ ਨੇ ਫੈਸਲਾ ਲਿਆ।
ਵਿੱਚ ਇਹ ਫੈਸਲਾ ਹੋਇਆ, ਸਾਮੂਹਿਕ ਧਾਰਮਿਕ ਸਮਾਜਿਕ ਸੰਸਥਾਵਾਂ ਆਈਆਂ ਨੇ, ਐਸਐਸਓ ਸਾਹਿਬ ਆਏ ਹੈਗੇ ਨੇ, ਪੰਜ ਪੰਜ ਮੈਂਬਰੀ ਕਮੇਟੀ ਇਹਨਾਂ ਨੇ ਬਣਾਤੀ ਹੈਗੀ ਆ। ਉਹਨੂੰ ਬੁਲਾ ਕੇ ਅੱਜ ਜਿੱਦਾਂ ਕੋਈ ਹੱਲ ਥਾਣੇ 'ਚ ਨਿਕਲਿਆ ਠੀਕ ਆ, ਨਹੀਂ ਤਾਂ ਜੋ ਕਿਸੇ ਦੇ ਉੱਤੇ ਕੋਈ ਪਰਚਾ ਦੀ ਜ਼ਰੂਰਤ ਹੋਊਗੀ ਤਾਂ ਪਰਚਾ ਦਿੱਤਾ ਜਾਊਗਾ ਤੇ ਫਿਲਹਾਲ ਸ਼ਾਮ ਤੱਕ ਜਿਹੜਾ ਹੈਗਾ ਇਹ ਫੈਸਲਾ ਹੋ ਜਾਏਗਾ।
ਲੱਗਦਾ ਨਹੀਂ ਵੀਡੀਓ ਤੁਹਾਡੇ ਕੈਮਰੇ ਲੱਗੇ ਸੀ, ਬਾਹਰ ਲੀਕ ਹੋਈ ਹੈ ਵੀਡੀਓ, ਹੋਰ ਕਿੱਦਾਂ ਦਾ ਕੀ ਕਹਿਣਾ ਚਾਹੋਗੇ, ਕਿੱਦਾਂ ਲੀਕ ਹੋ ਗਈ?
ਮਾਹੌਲ
ਸੀਸੀਟੀਵੀ ਜਿਹੜੀ ਵਾਇਰਲ ਹੋਈ ਆ ਬਾਹਰ,
ਜੀ ਜੀ
ਉਹ ਲੋਕਾਂ ਕਹਿ ਰਹੇ ਵੀਡੀਓ ਦੇ ਵਿੱਚੋਂ ਲੀਕ ਹੋਈ ਨਾ ਮੈਂਬਰ।
ਵੀਡੀਓ ਮੋਬਾਈਲ ਵੀ ਕੁਝ ਲੋਕਾਂ ਨੇ ਅ, ਉੱਥੇ ਵੀਡੀਓ ਬਣਾਈਆਂ ਹੈਗੀਆਂ ਸੀ, ਉਹ ਆਈਆਂ ਨੇ ਬਾਹਰ, ਠੀਕ ਹੈ ਨਾ। ਲੇਕਿਨ ਕੁੱਲ ਮਿਲਾ ਕੇ ਜੋ ਹੈ ਇਹ ਫੈਸਲਾ ਸ਼ਾਮ ਤੱਕ ਹੋ ਜਾਏਗਾ, ਠੀਕ ਹੈ ਨਾ। ਅ, ਸਭ ਹਿੰਦੂ ਨੇ ਔਰ ਹਿੰਦੂ ਭਾਈਚਾਰੇ ਨੂੰ ਅਸੀਂ ਕਾਇਮ ਰੱਖਣਾ।
ਕਿੱਦਾਂ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ, ਜਿਹੜੇ ਪਾਰਟੀ ਲੜੀ ਹੈ ਜਾਂ ਕੋਈ, ਉਹਨਾਂ ਨੂੰ ਕੀ ਸੰਦੇਸ਼?
ਜਾਂ ਕੋਈ ਧੜੇਬਾਜ਼ੀ ਹੈ?
ਕੋਈ ਧੜੇਬਾਜ਼ੀ ਨਹੀਂ ਹੋਏਗੀ, ਠੀਕ ਹੈ ਨਾ। ਰਾਮਲੀਲਾ ਕਮੇਟੀ ਨੂੰ ਇਹ ਅਧਿਕਾਰ ਆ ਵੀ ਕਿਸੇ ਨੂੰ ਵੀ ਪਰਮਿਸ਼ਨ ਜਿਹੜੀ ਹੈਗੀ ਆ ਦੇਣਾ ਨਾ ਦੇਣਾ, ਉਹ ਰਾਮਲੀਲਾ ਕਮੇਟੀ ਦਾ ਅਧਿਕਾਰ ਹੈਗਾ। ਤੇ ਅੱਜ ਤੋਂ ਬਾਅਦ ਸਨਾਤਨ ਤੋਂ ਵਿਰੁੱਧ ਕਿਸੇ ਵੀ ਸੰਸਥਾ ਨੂੰ ਰਾਮਲੀਲਾ ਕਮੇਟੀ ਪਰਮਿਸ਼ਨ ਨਹੀਂ ਦੇਗੀ। ਜੇ ਦੇਗੀ ਤਾਂ ਰਾਮਲੀਲਾ ਕਮੇਟੀ ਜ਼ਿੰਮੇਵਾਰ ਹੋਏਗੀ।
ਕਰ ਲਿਆ ਹੈਗਾ, ਉਹ ਕਮੇਟੀ ਵਾਲੇ ਤੁਹਾਨੂੰ ਦੱਸ ਦਿੰਦੇ ਆ। ਜਿਹੜਾ ਲੰਗਰ ਦੇ ਮੁਤੱਲਕ ਹੋਇਆ ਸੀ, ਉਹ ਸਾਲਸੀ ਬਣਾ ਲਏ ਹੈਗੇ ਆ ਸੱਤ ਸੱਤ। ਅਸੀਂ ਜੋ ਫੈਸਲਾ ਕਰ ਲੇਗੇ ਤੁਹਾਨੂੰ ਦੱਸ ਦਿਆਂਗੇ ਜੀ ਅਸੀਂ।
ਕੋਈ ਧਰਨਾ ਵੀ ਲਾ ਰਹੇ ਸੀ ਅਜੇ?
ਧਰਨਾ ਜਿੰਨਾ ਚਿਰ ਤਾਂ ਦਲਜੀਤ ਸਿੰਘ ਇੱਥੇ ਐਸਐਚਓ ਹੈ, ਮੇਰਾ ਪਰਿਵਾਰ, ਓਨਾ ਚਿਰ ਧਰਨਾ ਨਹੀਂ ਲੱਗ ਸਕਦਾ। ਇਹ ਮੈਂ ਤੁਹਾਨੂੰ ਅੱਜ ਵਾਅਦਾ ਦਿੰਦਾ। ਇਹ being a police ਅਫਸਰ, ਬੀਇੰਗ ਏ ਫੈਮਿਲੀ, ਬੀਇੰਗ ਏ ਧਾਰਮਿਕ, ਜੋ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਵਾ, ਪੁਲਿਸ ਚੌਵੀ ਘੰਟੇ ਆਪਣਾ ਕੰਮ ਕਰਦੀ ਆ, ਕੋਈ ਕਿਸੇ ਕੰਮ 'ਚ ਡਿਲੇ ਨਹੀਂ ਹੋਊਗੀ। ਜੋ ਵੀ ਸੀਗਾ ਫੈਸਲਾ ਪਰਿਵਾਰਕ ਫੈਸਲਾ ਸੀ, ਬੰਦ ਕਮਰੇ 'ਚ ਅਸੀਂ ਨਿਬੇੜਤਾ ਹੈਗਾ। ਜੋ ਹੋਰ ਧਰਮਾਂ ਦੇ ਵੀ ਇਸ਼ੂ ਸੀਗੇ, ਉਹ ਕਮੇਟੀ ਜ਼ਿੰਮੇਵਾਰ ਆ। ਜੋ ਵੀ ਅੱਗੇ ਤੋਂ ਕੋਈ ਵੀ ਜਿਹੜੀ ਹੈਗੀ ਆ ਪਰਮਿਸ਼ਨ ਹੈਗੀ ਆ, ਉਹ ਕਮੇਟੀ ਨੇ ਦੇਣੀ ਆ। ਇਹਨਾਂ ਨੇ ਸਾਨੂੰ ਆਪਣੇ ਲੈਟਰ ਹੈਡ 'ਤੇ ਲਿਖ ਕੇ ਭੇਜਣਾ। ਜੋ ਝਾਕੀਆਂ ਜਾਣੀਆਂ, ਜੋ ਯਾਤਰਾਵਾਂ ਜਾਣੀਆਂ, ਜ਼ਿੰਮੇਵਾਰ ਕਮੇਟੀ ਹੈਗੀ ਆ। ਕਮੇਟੀ ਸਾਨੂੰ ਲਿਖ ਕੇ ਦਊਗੀ, ਅਸੀਂ ਉਹਨੂੰ ਅੱਗੇ ਪਰਮਿਸ਼ਨ ਦਾ ਜੋ ਵੀ ਕੋਈ ਵੀ ਆ।
ਪਰਮਿਸ਼ਨ ਦੇ ਆਧਾਰ ਤੇ ਕੰਮ
ਭਾਈਚਾਰੇ ਨੂੰ ਕਿਸ ਦੇ ਦੋਗੇ, ਮਾਹੌਲ ਜਿਹੜਾ ਖਰਾਬ ਕਰ ਰਹੇ?
ਭਾਈਚਾਰੇ ਨੂੰ ਇਹ ਆ ਵੀ ਮੇਰਾ ਸਾਰਾ ਆਪਣਾ ਭਾਈਚਾਰਾ, ਸਾਰੇ ਧਰਮ ਸਾਨੂੰ ਬਰਾਬਰ ਆ। ਸਭੇ ਸਾਂਝੀ ਵਾਲ ਸਦਾਇਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਗਏ ਸੀਗੇ। ਤੇ ਸਾਰਿਆਂ ਨੂੰ ਇਹ ਮੇਰਾ ਮੈਸੇਜ ਆ ਵੀ ਬੜਾ ਨਾਜ਼ੁਕ ਸਮਾਂ ਚੱਲਦਾ, ਕਿਸੇ ਵੀ ਧਾਰਮਿਕ ਮੁੱਦੇ ਨੂੰ ਲੈ ਕੇ ਖਾਸ ਕਰਕੇ ਮੈਂ ਪ੍ਰੈਸ ਨੂੰ ਵੀ ਇਹ ਬੇਨਤੀ ਕਰਦਾ ਵੀ ਇੰਨਾ ਨਾ ਉਛਾਲਿਆ ਕਰੋ। ਗੱਲ ਛੋਟੀ ਹੁੰਦੀ ਆ, ਰਾਈ ਦਾ ਪਹਾੜ ਆਪਾਂ ਬਣਾ ਦਿੰਦੇ ਆ ਤੇ ਬੜਾ ਫਿਰ ਉਹ ਨਾ ਕਿਸੇ ਵੀ ਧਰਮ ਦਾ ਹੋਵੇ ਤਾਂ ਫਿਰ ਸਰੀਰ ਨੂੰ ਨਾ ਆਤਮਾ ਨੂੰ ਝੰਜੋੜਦਾ ਉਹ ਇਸ ਗੱਲ ਨੂੰ। ਤੇ ਮੇਰਾ ਇਹ ਵੀ ਬੜੇ ਸਿਆਣੇ ਮੋਜ਼ਜ਼ ਹੈਗੇ ਆ, ਇਹਨਾਂ ਨੂੰ ਵੀ ਮੇਰਾ ਮੈਸੇਜ ਆ ਵੀ ਜਿਹੜੀ ਵੀ ਕੋਈ ਧਾਰਮਿਕ ਮੁੱਦੇ ਦੀ ਗੱਲ ਹੁੰਦੀ ਆ, ਉਹ ਆਪਣੇ ਬੈਠ ਬੈਠ ਕੇ ਪਰਿਵਾਰਕ ਤੌਰ ਤੇ ਨਜਿੱਠਿਆ ਕਰੋ। ਕਈ ਵਾਰੀ ਧਰਨੇ ਦਾ ਇਸ਼ੂ ਹੁੰਦਾ ਵੀ ਪੁਲਿਸ ਦੇ ਮੋਢਿਆਂ ਤੇ ਚਲਾਈਏ, ਇਹ ਨਹੀਂ ਚੱਲਣ ਦੇਣਾ ਮੈਂ। ਜੋ ਹੋਊਗਾ ਨਿਰਪੱਖ ਸਪਸ਼ਟ ਫੈਸਲਾ ਹਿੱਕ ਠੋਕ ਕੇ ਕਹਿਤਾ, ਅੱਜ ਅੱਜ ਹੀ ਹੋਊਗਾ। ਤੇ ਜੋ ਕਮੇਟੀ ਦੀ ਜ਼ਿੰਮੇਵਾਰੀ ਆ, ਉਹ ਕਮੇਟੀ ਦੀ ਜ਼ਿੰਮੇਵਾਰੀ ਆ। ਜੇ ਕੋਈ ਕੱਲ੍ਹ ਨੂੰ ਧਾਰਮਿਕ ਮੁੱਦੇ ਦਾ ਮਸਲਾ ਕਮੇਟੀ ਦੀ ਊਣਤਾਈ ਕਰਕੇ ਆਉਂਦਾ ਤਾਂ ਕਮੇਟੀ ਜ਼ਿੰਮੇਵਾਰ ਹੋਊਗੀ, ਪੁਲਿਸ ਦਾ ਕੋਈ ਮਤਲਬ ਨਹੀਂ।